ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਕਾਇਨਾਤ, ਸਰਬ ਕਲਾ ਸਮਰੱਥ ਸਤਿਗੁਰੂ ਗੁਰਗੱਦੀ ਦੇ ਉੱਤੇ ਬਿਰਾਜਮਾਨ ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਬਹੁਤ ਵਡਭਾਗੇ ਹੋ ਜੋ ਸੰਧਿਆ ਦੇ ਦੀਵਾਨਾਂ ਦੇ ਵਿੱਚ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਚੱਲ ਰਹੀ ਲੜੀਵਾਰ ਇਤਿਹਾਸ ਦੀ ਵਿਚਾਰ ਸਰਵਣ ਕਰਨ ਵਾਸਤੇ ਆਪ ਸੰਗਤ ਗੁਰੂ ਦੀ ਗੋਦ ਅੰਦਰ ਬੈਠੇ ਹੋ। ਆਓ ਗੁਰਮੁਖੋ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਧਿਆਨ ਨੂੰ ਜੋੜੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਬੜੇ ਪਿਆਰ ਸਤਿਕਾਰ ਦੇ ਨਾਲ ਗੁਰਮੁਖੋ ਸਰਵਣ ਕਰਨ ਦੀ ਕਿਰਪਾਲਤਾ ਕਰੀਏ। ਠੀਕ ਹੈ, ਖਡੂਰ ਨਗਰ ਦੇ ਵਿੱਚ ਜੋ ਇੱਕ ਤਪਾ ਰਹਿੰਦਾ ਏ, ਜਿਹੜੇ ਤਪੇ ਨੂੰ ਆਪਣੀਆਂ ਕਰਾਮਾਤਾਂ ਦਾ, ਸ਼ਕਤੀਆਂ ਦਾ ਬੜਾ ਹੰਕਾਰ ਸੀ, ਜੋ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਉੱਤੇ ਬਹੁਤ ਲੱਗਦਾ ਸੀ, ਸਤਿਗੁਰਾਂ ਦੇ ਨਾਲ ਈਰਖਾ ਕਰਦਾ ਸੀ। ਤੇ ਗੁਰਮੁਖੋ, ਉਥੋਂ ਦੇ ਖਹਿਰੇ ਜਾਤੀ ਦੇ ਜਿਹੜੇ ਜਿੰਨੇ ਜੱਟ ਸਨ, ਉਹਨਾਂ ਨੂੰ ਕੋਈ ਵੀ ਕੰਮ ਹੁੰਦਾ ਸੀ ਤੇ ਉਹ ਉਸ ਤਪੇ ਦੇ ਕੋਲ ਜਾ ਕੇ ਬੇਨਤੀ ਕਰਦੇ ਸਨ। ਹੁਣ ਇਸ ਵਾਰ ਮੀਂਹ ਨਹੀਂ ਸੀ ਪਿਆ, ਮੀਂਹ ਨਾ ਪੈਣ ਕਰਕੇ ਫਸਲ ਬਰਬਾਦ ਹੋ ਗਈ ਹੈ ਤੇ ਸਾਰੇ ਖਹਿਰੇ ਜੱਟ ਜਿਹੜੇ ਨੇ ਉਹ ਜਾ ਕੇ ਤੇ ਉਸ ਤਪੇ ਦੇ ਅੱਗੇ ਬੇਨਤੀ ਕਰਦੇ ਨੇ। ਤੇ ਸਤਿਗੁਰਾਂ ਦੇ ਨਾਲ ਉਹਦੀ ਪਹਿਲਾਂ ਵੀ ਈਰਖਾ ਬਹੁਤ ਸੀ ਤੇ ਉਹ ਉਸ ਖਹਿਰੇ ਜੱਟਾਂ ਨੂੰ ਕਹਿਣ ਲੱਗਾ, ਏ ਤਪਾ, ਕਿ ਤੁਹਾਡੇ ਨਗਰ ਦੇ ਵਿੱਚ ਜਿਹੜਾ ਇੱਕ ਅੰਗਦ ਨਾਮੀ, ਜਿਹਦਾ ਨਾਂ ਪਹਿਲਾਂ ਲਹਿਣਾ ਸੀ, ਜਿਹਨੇ ਹੁਣ ਆਪਣਾ ਨਾਂ ਅੰਗਦ ਰਖਾਇਆ ਹੈ, ਜਿੰਨਾ ਚਿਰ ਤੁਹਾਡੇ ਨਗਰ ਦੇ ਵਿੱਚ ਉਹ ਰਵੇਗਾ, ਓਨਾ ਚਿਰ ਤੱਕ ਮੀਂਹ ਨਹੀਂ ਪਵੇਗਾ। ਜਦੋਂ ਤੁਹਾਡੇ ਨਗਰ ਚੋਂ ਉਹ ਨਿਕਲ ਜਾਵੇਗਾ, ਫਿਰ ਤੁਹਾਡੇ ਨਗਰ 'ਚ ਮੀਂਹ ਪਵੇਗਾ। ਹੁਣ ਸਾਰੇ ਖਹਿਰੇ ਜੱਟ ਜਿੰਨੇ ਵੀ ਹੈ, ਉਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਉਸ ਨਗਰ ਚੋਂ ਕੱਢਣਾ ਚਾਹੁੰਦੇ ਨੇ। ਇਸ ਤਰ੍ਹਾਂ ਗੁਰਮੁਖੋ, ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਉਹ ਖਹਿਰੇ ਜੱਟ ਜਿਹੜੇ ਨੇ ਉਸ ਨਗਰ ਚੋਂ ਬਾਹਰ ਕੱਢਣ ਵਾਸਤੇ ਗੁਰਮੁਖੋ ਜਾਣ ਲਈ ਤਿਆਰ ਹੋਏ ਨੇ। ਕਿਸ ਤਰ੍ਹਾਂ ਸਤਿਗੁਰਾਂ ਦੇ ਕੋਲ ਜਾ ਕੇ ਸਤਿਗੁਰਾਂ ਨੂੰ ਉਸ ਨਗਰ ਚੋਂ ਬਾਹਰ ਕੱਢਣ ਵਾਸਤੇ ਯਤਨ ਕਰਦੇ ਨੇ ਤੇ ਕਿਸ ਤਰ੍ਹਾਂ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਮਹਾਰਾਜ ਉਹਨਾਂ ਖਹਿਰੇ ਜੱਟਾਂ ਨੂੰ ਗੁਰਮੁਖੋ ਸੋਝੀ ਬਖਸ਼ਦੇ ਨੇ। ਆਓ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜੀਏ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦਾ ਅਗਲਾ ਇਤਿਹਾਸ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ।